ਮਹਾਂਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਪੂਰੀ ਦੁਨੀਆ 'ਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸ਼ਰਧਾਲੂ ਮੰਦਰਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ, ਪੂਰੇ ਤਨ ਦੇ ਨਾਲ ਜਿਹੜੀ ਉਹ ਸ਼ਰਧਾਲੂ ਸੇਵਾ ਕਰ ਰਹੇ ਨੇ ਮੰਦਰਾਂ ਦੇ ਵਿੱਚ। ਤਾਂ ਗਲੀ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੇ ਸ਼ਰਧਾਲੂਆਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਤਾਂ ਆਪਾਂ ਬਸੀ ਪਠਾਣਾ ਦੀ ਗੱਲ ਕਰੀਏ ਤਾਂ ਬਸੀ ਪਠਾਣੇ ਦੇ ਜਿਹੜੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਕੀ ਕਹਿਣਾ ਹੈ, ਸ਼ਰਧਾਲੂਆਂ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
भगवान की जय। सभी को महाशिवरात्रि पर्व की बहुत बहुत शुभकामनाएं। आज सारा ही संसार महादेव की महाशिवरात्रि बहुत ही हर्ष और उत्साह से मना रहे हैं। आज आज मंदिरों में पूरे मेले लगे हुए हैं, भंडारे चल रहे हैं, सेवादार अपनी सेवा में लगे हुए हैं। मंदिरों में आप देख रहे हैं कैसी लंबी लंबी कतारें लगे हुए हैं। जो श्रद्धालुगण है सुबह से ही महादेव का अभिषेक करने के लिए आए हुए हैं और निरंतर महादेव का सुबह से ही अभिषेक चल रहा है। आज संसारा संसार ही बहुत ही खुशियां मना रहा है और ये महादेव का जो महाशिवरात्रि का पर्व है यही हमें संदेश देता है कि जैसे हम देखते हैं महादेव की जो बारात निकलती है उसी में सभी देवता गण, राक्षस, मनुष्य, पशु, किन्नर सभी बड़े ही आनंद से नाचते गाते हुए मनाते हैं। इसलिए ये महाशिवरात्रि हमें यही उपदेश देती है कि हमें भी सभी को मिलजुल कर प्रेम से, उत्साह से, आनंद से इस महाशिवरात्रि पर्व को बड़े ही आनंद से मनाना चाहिए। ओम हर हर महादेव शंकर भगवान की जय।
ਮੇਰਾ ਨਾਮ ਸੰਯਮ ਪਾਠਕ ਹੈ ਜੀ। ਅੱਜ ਸ਼ਿਵਰਾਤਰੀ ਦਾ, ਮਹਾਂਸ਼ਿਵਰਾਤਰੀ ਦਾ ਦਿਵਸ ਹੈ। ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਜੋ ਅਸੀਂ ਵਰਤ ਵਾਲੇ ਪਕੌੜਿਆਂ ਦੀ ਸੇਵਾ ਮੇਰੇ ਸਾਥੀਆਂ ਨਾਲ ਅਸੀਂ ਲੰਗਰ ਲਾਇਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਮਹਾਂਸ਼ਿਵਰਾਤਰੀ ਦੀਆਂ ਸ਼ੁਭਕਾਮਨਾਵਾਂ।
ਅਜੇ ਮਲਹੋਤਰਾ ਜੀ। ਤੇ ਪਹਿਲਾਂ ਤਾਂ ਸ਼ਿਵਰਾਤਰੀ ਦੇ ਪਰਵ ਦੀਆਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਤੇ ਅੱਜ ਇਹ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਨਜ਼ਦੀਕ ਡਾਕਖਾਨਾ ਬਸੀ ਪਠਾਣਾ, ਇਹ ਸੈਂਟਰ ਪਲੇਸ ਹੈ ਸ਼- ਸ਼ਹਿਰ ਦੀ ਤੇ ਬਹੁਤ ਪ੍ਰਾਚੀਨ ਮੰਦਿਰ ਹੈ। ਬਹੁਤ ਵੱਡੀ ਤਾਦਾਦ 'ਚ ਸੰਗਤਾਂ ਇੱਥੋਂ ਪਹੁੰ- ਇੱਥੇ ਆਉਂਦੀਆਂ ਔਰ ਖਾਸ ਗੱਲ ਹੈ ਵੀ ਬਹੁਤ ਪਿੰਡਾਂ ਤੋਂ ਲੋਕ ਬਹੁਤ ਆਉਂਦੇ ਆ ਇਸ ਮੰਦਿਰ 'ਚ। ਇੱਕ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਸਾਡੀ ਅਪੀਲ ਹੈ ਵੀ ਸ਼ਰਧਾ ਨਾਲ ਤੇ ਇੱਕ ਅਨੁਸ਼ਾਸਨ ਜਾ ਕੇ ਮੱਥਾ ਟੇਕੋ, ਪ੍ਰਸ਼ਾਦ ਲਓ, ਲੰਗਰ ਚੱਲ ਰਿਹਾ, ਕੱਲ੍ਹ ਨੂੰ ਭੰਡਾਰਾ ਹੋਣਾ ਬਹੁਤ ਵੱਡਾ, ਉਹਦੇ ਤੇ ਵੀ ਪਹੁੰਚੋ। ਇਸ ਤੋਂ ਇਲਾਵਾ ਮੰ- ਮੰਦਿਰ ਦੇ ਨਿਰਮਾਣ ਦਾ ਕੰਮ ਵੀ ਨਾਲ ਨਾਲ ਚੱਲ ਰਿਹਾ। ਜਿਹੜਾ ਆ ਸ਼ੈੱਡ ਤੁਸੀਂ ਦਿਖਾਓਗੇ, ਕੱਲ੍ਹ ਪਾਇਆ, ਤੇ ਇਹਦੇ ਨਾਲ ਇਹ ਥੱਲੇ ਟਾਈਲਾਂ ਦਾ ਕੰਮ ਹੋਣਾ ਹੈ, ਇਹ ਵੀ ਸ਼ੁਰੂ ਹੋ ਰਿਹਾ ਹੈ। ਜਿਹੜੇ ਵੀ ਲੋਕ ਇਸ ਨਿਰਮਾਣ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਆ, ਉਹ ਵੀ ਆ ਕੇ ਮੰਦਿਰ ਦੇ ਪੁਜਾਰੀ ਸਾਡੇ ਆ, ਉਹਨਾਂ ਨੂੰ ਆਪਣੀ ਜੋ ਵੀ ਬਣਦਾ ਤਿਲ ਫੁੱਲ ਦੇ ਕੇ ਉਹਦੀ ਪਰਚੀ ਕਟਾ ਸਕਦੇ ਆ। ਤੇ ਇੱਕ ਵਾਰ ਫੇਰ ਮੈਂ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਅਸੀਂ ਦਿੰਦੇ ਹਾਂ। ਧੰਨਵਾਦ। ਬਹੁਤ।